ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਗਏ ਸੀਗੇ ਯੂਨੀਵਰਸਲ ਡੇਅਰੀ ਫਾਰਮ ਇਕਵਿਪਮੈਂਟ, ਜਿਹੜਾ ਸਮਾਨ ਹੈ ਇਹਨਾਂ ਦਾ, ਮੈਟ ਵਗੈਰਾ ਨੇ ਇਹਨਾਂ ਦੇ ਕੋਲੇ। ਆ ਜਿਹੜੇ ਮੈਟ ਪਏ ਨੇ, ਤੇ ਬਾਈ ਦੱਸਦਾ ਥੋੜੀ ਜਿਹੀ ਡਿਟੇਲ ਇਹਨਾਂ ਬਾਰੇ। ਕੀ ਦੱਸ ਰਹੇ ਸੀ ਤੁਸੀਂ, ਆਪਾਂ ਧਰਤੀ ਫਿਕਸ ਕਰ ਸਕਦੇ ਇਹਨਾਂ ਨੂੰ?
ਸਰ, ਇਹਨੂੰ ਗਿੱਟੀ ਨਾਲ ਆਪਾਂ ਇੱਕ ਦੂਜੇ ਨਾਲ ਜਦੋਂ ਜੁਆਇੰਟ ਕਰਾਂਗੇ ਤੇ ਉਹ ਥੱਲੇ ਜ਼ਮੀਨ 'ਚ ਵੀ ਫਿਕਸ ਫਿਕਸ ਹੋ ਸਕਦੀ ਹੈ।
ਹਾਂ ਹਾਂ, ਇੱਥੇ ਦਿਖਾ ਦਿਓ ਮਾੜਾ ਜਿਹਾ ਹਨਾ ਬੈਠ ਕੇ ਆਹ ਚੀਜ਼।
ਹਾਂਜੀ ਸਰ, ਆਹ ਸਰ, ਆਹ ਸਰ, ਆਹ ਹੈਗੇ ਜ਼ਮੀਨ 'ਚ ਫਿਕਸ ਹੋ ਜਾਣਗੇ ਗਿੱਟੀਆਂ ਦੇ ਨਾਲ, ਤੇ ਤੇ ਜੇ ਇਹਨੂੰ ਕੀ ਇੱਕ ਡੰਗਰ ਦੇ ਭਾਰ ਨਾਲ ਹਿੱਲਣ ਨਾ, ਕਿ ਖਿਸਕਣ ਨਾ, ਡੰਗਰ ਸਲਿੱਪ ਨਾ ਹੋਣ, ਇਸ ਕਰਕੇ ਇਹ ਜ਼ਮੀਨ 'ਚ ਫਿਕਸ ਹੋ ਜਾਣਗੇ।
ਅੱਛਾ, ਹਾਂ ਹਾਂ, ਹਾਂ, ਫਿਕਸ ਹੋ ਜਾਂਦੇ ਆ।
ਜੀ ਸਰ।
ਠੀਕ ਹੈ, ਤੇ ਹੋਰ ਵੀ ਆਪਣੇ ਕੋਲ ਸਮਾਨ ਆ, ਡਰਮ ਵਗੈਰਾ ਵੀ ਹੈ ਨਾ
ਹਾਂਜੀ ਸਰ, ਇਹ ਸਿਲਵਰ ਦੇ, ਸਟੀਲ ਦੇ ਕੈਨ ਨੇ ਆ।
ਸਟੀਲ ਦੇ?
ਹਾਂਜੀ ਸਰ।
ਠੀਕ ਹੈ,
ਤੇ ਉਧਰ ਆਪਣੇ ਕੋਲ ਗਮ ਸ਼ੂਜ਼ ਹੈਗੇ ਨੇ, ਪਲੱਸ ਡਿਪ ਕੱਪ ਆ, ਬਰੱਸ਼ ਆ, ਵਾਟਰ ਬਾਲ ਆ, ਨਿੱਪਲ ਆ ਦੁੱਧ ਵਾਲੀ
ਸਾਰਾ ਸਮਾਨ ਆ। ਆ ਆ ਵਾਟਰ ਬਾਲ ਜੀ, ਆ ਕਿੰਨੇ ਦੀ ਆ ਜਿਹੜੀ ਚੀਜ਼, ਇਹ ਚੀਜ਼ ਦੱਸ ਦਿਓ।
ਆ। ਸਰ, ਪੰਦਰਾਂ ਸੌ ਰੁਪਏ ਦੀ।
ਅੱਛਾ, ਇਹ ਫਿਕਸ ਹੀ ਹੋ ਜਾਣਾ ਇਹਨੇ, ਪਾਣੀ ਆਪਣੇ ਆਪ ਜਿੰਨਾ ਪੀਏਗੀ।
ਹਾਂਜੀ, ਇਹਨੇ ਖੁਰਲੀ 'ਚ ਜੀ ਇਹ ਫਿਕਸ ਹੋ ਜਾਣਾ ਕੰਧ ਖੁਰਲੀ 'ਚ। ਆਪਾਂ ਸਿੱਧੇ ਟੈਂਕੀ 'ਚੋਂ ਪਾਣੀ ਲੈ ਕੇ ਇਹਦੇ ਵਿੱਚ
ਹੂੰ ਹੂੰ ਹੂੰ
ਇਹ ਤਿੰਨ ਸੌ ਰੁਪਏ ਜੀ। ਇਹ ਉੱਚਾ ਥੋੜ੍ਹਾ ਜਿਹਾ ਪੰਦਰਾਂ ਇੰਚੀ ਹੈ, ਇਹ ਚਾਰ ਸੌ।
ਪਾਣੀ ਚੌਵੀ ਘੰਟੇ ਆਉਂਦਾ ਰਹਿੰਦਾ। ਜਦੋਂ ਇੰਨਾ ਪਾਣੀ ਰਹਿਣਗੇ ਸਰ ਅੱਧਾ ਵਿੱਚ, ਜਦੋਂ ਕਸਟਮਰ ਗਾਂ ਨੇ ਆਪਣਾ ਪਾਣੀ ਪੀਣ ਵਾਸਤੇ ਮੂੰਹ ਪਾਇਆ, ਪਾਣੀ ਆਉਂਦੇ ਰਹਿਣਗੇ, ਤੇ ਮੂੰਹ ਕੱਢਿਆ, ਪਾਣੀ ਬੰਦ।
ਹਾਂ, ਪਾਣੀ ਬੰਦ ਹੋ ਜਾਣਾ।
ਜੀ ਸਰ।
ਠੀਕ ਹੈ।
ਉਹ ਪੰਜਾਹ ਰੁਪਏ ਜੀ, ਪੰਜਾਹ।
ਆ ਆ ਗਿਆ ਥਣ ਡਿੱਪ ਕਰਨ ਵਾਲਾ।
ਹਾਂਜੀ ਹਾਂਜੀ।
ਤੇ ਆਹ ਸ਼ੂਜ਼ ਕਿੰਨੇ ਦੇ ਆ?
ਇਹ ਤਿੰਨ ਸੌ ਰੁਪਏ।
ਸ਼ੂਜ਼ ਤਿੰਨ ਸੌ ਰੁਪਏ ਜੀ। ਇਹ ਤਿੰਨ ਸੌ ਹੈ, ਚਾਰ ਸੌ।
ਅੱਛਾ, ਅਲੱਗ-ਅਲੱਗ ਰੇਟ ਨੇ ਦੋਨਾਂ ਦੇ।
ਇਹ ਉਚਾਈ ਦਾ ਫਰਕ ਹੈ, ਤੇਰਾਂ ਇੰਚ ਹੈ, ਪੰਦਰਾਂ ਇੰਚ।
ਠੀਕ ਹੈ, ਇੱਕ ਤੇਰਾਂ ਇੰਚ, ਇੱਕ ਪੰਦਰਾਂ ਇੰਚ ਸ਼ੂਜ਼ ਨੇ ਜੀ, ਦੇਖ ਰਹੇ ਹੋ। ਤੇ ਇਹ ਦੁੱਧ ਪਿਆਉਣ ਵਾਲੀਆਂ ਬੋਤਲਾਂ ਵਗੈਰਾ ਨੇ। ਬਾਈ ਨੰਬਰ ਬੋਲਿਓ ਆਪਣਾ ਜੀ।
ਮੇਰਾ ਨੰਬਰ ਹੈਗਾ ਜੀ double nine double eight double seven double four double seven,
ਜੀ, ਠੀਕ ਹੈ, ਦੁਬਾਰਾ ਬੋਲ ਦਿਓ ਇੱਕ ਵਾਰ।
double nine double eight double seven double four double seven.
ਆ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕੋਈ ਵੀ ਸਮਾਨ ਡੇਅਰੀ ਨਾਲ ਰਿਲੇਟਡ ਚਾਹੀਦਾ ਆ, ਭਾਰ ਤੋਲਣ ਵਾਲਾ ਫੀਤਾ ਵੀ ਹੈਗਾ ਇੱਧਰ ਆ, ਉਹ ਜਿਹੜਾ ਪਾਣੀ ਵਾਲਾ ਬੋਲ ਸੀ, ਇਹ ਸਾਰਾ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।